ਸਤਿ ਸ੍ਰੀ ਅਕਾਲ ਜੀ।
ਕਿਆ ਕਰੀ ਜਾਣਾ ਚਾਚੇ?
ਲੱਗੇ ਭਾਈ ਕੱਖ ਵੱਢਣ। ਭਤੀਜੇ ਨੇ ਜਵਾਬ ਦੇ ਦਿੱਤਾ ਵੱਢਣ ਤੇ, ਕਹਿੰਦਾ ਚਾਚੇ ਤੂੰ ਵੱਢ।
ਇਹ ਅੱਜ ਬਾਈ ਤੁਹਾਨੂੰ ਸਾਰਿਆਂ ਨੂੰ ਦੱਸ ਦਈਏ, ਚਾਚੇ ਕੀ ਨਹੀਂ ਹੋਈ ਵੀ ਪਾਰਟੀ। ਚਾਚੇ ਨੇ ਲਿਆਂਦਾ ਫੋਨ, ਉਹਦੇ ਵਿੱਚ ਵੀਡੀਓ ਬਣ ਰਹੀ ਆ ਇਹ।
ਹਾਂ।
ਤੇ ਹੁਣ ਚਾਚੇ ਪਾਰਟੀ ਦੱਸ ਵੀ ਕਿੱਥੇ ਦੇਣੀ ਆ?
ਪਰ ਹੁਣ ਆਏਂ ਨਾ ਕਹਿ ਦਿਓ ਮੈਨੂੰ ਵੀ ਸਾਲੀ ਵੀਡੀਓ ਥੋੜੀ ਮੰਦਮ ਜਿਹੀ ਚੱਲੀ ਅੱਜ।
ਨਹੀਂ, ਨਹੀਂ, ਵੀਡੀਓ ਵਧੀਆ ਨਾ ਇਹਦੇ ਵਿੱਚ। HD ਤੇ ਆ। ਦੇਖ ਹੁਣ ਗੱਲ ਟਲਦਾ ਮਾਰਾ ਹੁਣ ਹੈ ਵੀਡੀਓ।
ਠੀਕ ਹੈ ਗੱਲ।
ਹਾਂ ਬਾਈ, ਦੱਸ ਹੁਣ ਪਾਰਟੀ ਕਿੱਥੇ ਕਰਨੀ, ਠੀਕ ਨੀ?
ਹਾਂ।
ਤਿੰਨ ਬੰਦੇ ਗਵਾਹ ਹੁਣ, ਇੱਧਰ ਵਿੱਕੀ ਚਾਚਾ, ਇੱਧਰ ਕਾਲਾ ਤੇ ਤੀਜਾ ਮੈਂ ਆ।
ਦੇਖ ਵਿੱਕੀ ਦੇ ਹੱਥ ਮਾ ਦੇਖ ਟੌਫੀਆਂ, ਦੋ ਉਹਨੂੰ ਫੜਾਤੇ, ਦੋ ਕਾਲੇ ਨੂੰ ਫੜਾਤੇ, ਦੋ ਤੈਨੂੰ ਫੜਾਤੀਆਂ।
ਲਓ ਜੀ, ਪਾਰਟੀ। ਪਾਰਟੀ ਹੋ ਗਈ।
ਹੋਰ ਕਹੀ ਮੈਂ ਉਹ ਵੀ ਦੇ ਦੇਣੀ ਜੇ ਕੋਈ ਆ ਗਿਆ।
ਪਾਰਟੀ ਹੋ ਗਈ ਬਾਈ ਇਹ।
ਪਾਰਟੀ ਮਿੱਠਾ ਹੀ ਮੂੰਹ ਕਰਨਾ ਹੁੰਦਾ।
ਸਹੀ ਗੱਲ
ਲੈ ਕੇ ਆਇਆ ਨਾਲ ਕਹਿੰਦਾ।
ਤੂੰ ਚਾਚਾ ਐਂ ਕਰ ਮੇਰੇ ਅੱਜ।
ਕੌੜੇ ਵਾਲੀ ਨਹੀਂ ਹੈਗੀ।
ਨਹੀਂ ਚਾਚਾ।
ਕੌੜੇ, ਜਿਹੜੀ ਗੱਲ ਤੂੰ ਕਹਿੰਦਾ ਸੀ ਕੌੜੇ ਵਾਲੀ ਨਹੀਂ ਹੈਗੀ।
ਨਹੀਂ, ਨਹੀਂ, ਕੌੜੇ ਵਾਲੀ ਤਾਂ ਆਪਾਂ ਕਰਨੀ ਵੀ ਨਹੀਂ, ਨਾ ਆਪਾਂ ਪੀਂਦੇ। ਮੇਰੀ ਗੱਲ ਸੁਣ, ਬਸ ਤੂੰ ਕੱਖ ਵੱਢ ਦੇ ਅੱਜ ਮੇਰੇ, ਮੇਰੀ ਪਾਰਟੀ ਪਾਰਟੀ ਆ।
ਹਾਂ। ਕੱਖ ਮੈਂ ਪਹਿਲਾਂ ਹੀ ਦਿੱਤੇ, ਦਾਤ ਫੜ ਲਿਆ।
ਹਾਂ।
ਪੰਡਾ ਤੂੰ ਪਾ ਕਿਹੜਾ ਅੱਜ ਹੋਊਗਾ ਉਸ ਛੱਤ।
ਉਹ ਅੱਜ ਮੈਨੂੰ ਠੰਡ ਲੱਗਦੀ ਅੱਜ ਮੈਨੂੰ।
ਕਿਆ?
ਠੰਡ ਲੱਗਦੀ ਅੱਜ।
ਠੰਡ ਤਾਂ
ਆਹੀ ਅੱਧੀਆਂ ਪਾ ਦੀ ਟੀ-ਸ਼ਰਟ ਪਾਈ ਫਿਰਦਾ।
ਹਸਵੀਰ ਆਇਆ ਨਹੀਂ ਮਿਲ ਤੇ?
ਤੂੰ ਪਿੱਠ ਦਿਖਾਉਣਾ।
ਹਸਵੀਰ ਜੇ ਹੁਣ ਕਹਿੰਦਾ ਮੈਂ ਖਾਲੀ ਹੁਣ ਤੇ ਸੱਤ ਟਰਾਲੀਆਂ ਰਹਿ ਗਈਆਂ ਕਹਿੰਦਾ ਤੁਲਣੇ ਨੂੰ।
ਹਾਂ।
ਉਹੀ ਦਿਨ ਛਿਪ ਜਾਣਾ ਸੱਤ ਟਰਾਲੀਆਂ ਨੂੰ।
ਹਾਂ, ਤੇ ਹੁਣ ਟਾਈਮ ਦੇਖ।
ਆਊਗਾ ਨਾ।
3:15 ਹੋ ਗਏ। ਹਾਂ, ਹੁਣ ਤੇ ਹਨੇਰਾ ਹੀ ਹੋਣਾ, ਚਾਨਣਾ ਤਾਂ ਹੋਣਾ ਨਹੀਂ ਹੁਣ ਤੇ। ਹਨੇਰਾ ਹੀ ਹੋਣਾ ਹੁਣ ਤੇ। ਉਧਰ ਡੈਡੀ ਲੱਗਿਆ ਹੋਇਆ ਆਪਣੀ ਫੁਲਵਾੜੀ ਉਹ ਕਰਨ, ਉੱਥੇ ਲਾਏ ਵੇ ਉਹਨਾਂ ਨੇ ਪਿਆਜ਼ ਪੂਜ ਵਗੈਰਾ, ਸਬਜ਼ੀਆਂ। ਉਹ ਲੱਗਿਆ ਵਾ ਉਧਰ ਤੇ ਇੱਧਰ।
ਮੈਂ ਕਹਿੰਦਾ ਭਈਆਂ ਪਾਸ ਸਵੇਰੋਂ ਦਿਹਾੜੀ ਨਹੀਂ।
ਐਤਕੀ ਬਾਈ ਇੱਕ ਗੱਲ ਹੈ, ਆਪਣਾ ਬਰਸੀਨ ਧੋਖਾ ਦੇ ਗਿਆ ਐਤਕੀ। ਸਹੀ ਗੱਲ ਹੈ।
ਧੋਖਾ ਨਹੀਂ ਦਿੱਤਾ ਇਹਨੇ।
ਤਰਸ ਆਉਂਦਾ ਬਰਸੀਨ ਪਰ।
ਧੋਖਾ ਨਹੀਂ ਦਿੱਤਾ ਹੈਗਾ, ਇਹ ਬੀਜ ਦਾ ਹੀ ਫਰਕ ਪਿਆ ਬਾਈ।
ਆਹ ਦੇਖ ਇੱਧਰ ਕਿੰਨਾ ਕਿੰਨਾ ਗਾ।
ਬੀਜ ਵੀ ਤਾਂ ਮੈਂ ਲਿਆ ਕੇ ਬੀਜਿਆ, ਕਰਮਜੀਤ ਲਿਆਇਆ ਤਾਂ। ਹੁਣ ਪਤਾ ਨਹੀਂ ਸਾਲਾ ਬੀਜੇ ਮਾੜਾ ਤਾਂ, ਪਤਾ ਨਹੀਂ ਸਾਲੇ ਕਬੂਤਰ ਜ਼ਿਆਦਾ ਆ ਗਏ ਚੁਗਣੇ ਨੂੰ। ਉਹ ਵੀ ਤਾਂ ਜੰਮੇ ਆ ਪੂਰਾ ਉਹ।
ਤੂੰ ਕੀ ਕਹਿੰਦਾ ਭਈਆਂ ਕੋਲ ਗਿਆ ਤਾਂ?
ਮੈਂ ਭਈਆਂ ਪਾ ਗਿਆ ਤਾਂ ਸਵੇਰੋਂ।
ਹਾਂ।
ਮੈਂ ਕਿਹਾ ਇੱਕ ਬੰਦਾ ਦਿਹਾੜੀ ਲਾ ਦੋ ਯਾਰ।
ਹਾਂ, ਆਏ ਨਹੀਂ?
ਆ ਗਿਆ ਬੰਦਾ।
ਫੇਰ ਕਿੱਥੇ ਕਰ?
ਭਈਆ ਕਹਿੰਦੇ ਸਰਦਾਰ ਜੀ ਬਹੁਤ ਬੁਰਾ ਹਾਲ ਆ ਠੰਡ 'ਚ।
ਹਾਂ।
ਹੈ ਵੀ ਸਾਲਾ ਬੁਰਾ ਹਾਲ ਚ ਆਪਾਂ ਨੂੰ ਠੰਡ ਲੱਗਦੀ ਆ। ਕਹਿੰਦੇ ਕੰਮ ਗਿਆ ਏ। ਕਹਿੰਦੇ ਜੇ ਦਾਗ ਬੰਨਣੇ ਤਾਂ ਵੀ ਠੰਡ ਲੱਗਦੀ ਆ। ਕਹਿੰਦੇ ਜੇ ਤੇਰੀ ਆਹ ਵੀ ਕਿਸੇ ਨੇ ਗਡਾਈ ਗਡੂਈ ਕਰਾਉਂਦੇ ਸਰੋਂ ਸਰੋਂ ਦੀ, ਕਹਿੰਦੇ ਉਹ ਵੀ ਬਹੁਤ ਬੁਰਾ ਹਾਲ ਹੈ। ਮੈਂ ਥੋਤੇ ਕੁਝ ਨਹੀਂ ਖੜਾਉਣਾ, ਥੋਤੇ ਖਾਲ ਸਾਫ਼ ਕਰਾਉਣੀ, ਕਹੀ ਫੜਾਉਣੀ, ਤੁਹਾਨੂੰ ਤਾਂ ਗਰਮੀ ਆਊਗੀ।
ਹਾਂ।
ਆਹ ਸੁੱਕ ਪੱਕੇ ਵਾਲਾ ਹੀ ਕੰਮ ਆ।
ਕਹਿੰਦਾ ਫੇਰ ਠੀਕ ਹੈ। ਹਾਂ, ਨਾ ਨਾ, ਕਹੀ ਨਾਲ ਗਰਮੀ ਆਉਂਦੀ ਆ।
ਹਾਂ, ਉਹੀ।
ਹਾਂ, ਜੇ ਹੁਣ ਤੂੰ ਗੁੱਡੂਗਾ ਇੱਥੇ ਬੈਠ ਕੇ ਸਰੋਂ ਸਰੋਂ, ਬਾਈ ਗੁੱਡਣ ਵਾਲਾ ਕੰਮ ਨਹੀਂ ਹੈਗਾ।
ਹਾਂ।
ਗਡਾਈ ਚ ਤਾਂ ਹੱਥ ਪੈਰ ਗਿੱਲੇ
ਹੱਥ ਪੈਰ ਗਿੱਲੇ ਰਹਿੰਦੇ ਆ, ਠੰਡ ਲੱਗਦੀ ਆ। ਹੁਣ ਕਹੀ ਜਾਂਦੀ ਗਰਮੀ ਫਿਰ ਜੇ ਕਹੀ ਚਲਾਉਣੀ ਆਪਾਂ ਨੇ।
ਉਹ ਤਾਂ ਹੈ ਹੀ ਆ।
ਮੇਰੇ ਜਾਂਦੇ ਮੈਂ ਰੋਟੀ ਲੈ ਕੇ ਗਿਆ, ਪਰਨਾ ਪੁਰਨਾ ਲਾਹ ਕੇ ਰੱਖਿਆ ਤਾਂ ਮੈਂ ਠੀਕ ਹੈ, ਹੁਣ ਤਾਂ ਨਹੀਂ ਲੱਗਦੀ ਠੰਡ? ਕਹਿੰਦਾ ਨਹੀਂ।
ਹੁਣ ਤਾਂ ਗਰਮੀ ਲੱਗਦੀ ਹੋਣੀ ਆ।
ਇੱਕ ਮਿੱਟੀ ਡਾਕਰ ਆ ਉੱਥੇ।
ਕਹਿੰਦਾ ਸਾਲੀ ਸਾਫ਼ ਨਹੀਂ ਹੁੰਦੀ ਸਵਾਰ ਕੇ।
ਕਿੱਥੇ? ਉੱਥੇ ਮੰਡ ਚ।
ਮੰਡ ਚ।
ਫਿਰ ਉੱਥੇ ਤਾਂ ਗਰਮੀ ਚੰਗੀ ਤਰ੍ਹਾਂ ਆਊਗੀ ਉਹਨੂੰ।
ਉੱਥੇ ਗਰਮੀ, ਉੱਥੇ ਦੋ ਉਂਗਲ ਘੁੰਦੀ ਹੈ, ਟੱਕ ਵੀ ਮਾਰਦਾ।
ਮੈਂ ਤਾਂ ਆਹੀ ਕਹਿੰਦਾ, ਉੱਥੇ ਪਿੱਛੇ ਨੂੰ ਆਉਂਦੀ ਹੋਣੀ ਕਹੀ ਸਾਲੀ ਉੱਭੜ ਕੇ ਡਾਕਰ। ਅੱਛਾ, ਆਹ ਕਣਕ ਪੀਲੀ ਕਾਹਤੇ ਹੋ ਗਈ ਵਿੱਚ ਤੇ?
ਕਿਆ?
ਆਹ ਕਣਕ।
ਇਹ ਸਪਰੇਅ ਕਰੀ ਵੀ ਹੈ।
ਸਪਰੇਅ ਹੋਈ।
ਕੱਖ ਹੋਇਆ ਪੀਲਾ, ਕਣਕ ਨਹੀਂ ਪੀਲੀ ਹੋਈ।
ਹੈਂ, ਪੱਤੇ ਕਣਕ ਦੇ ਲੱਗਦੇ ਮੈਨੂੰ। ਮੈਨੂੰ ਇੰਨੀ ਨੌਲੇਜ ਨਹੀਂ ਨਾ ਹੈਗੀ।
ਖੇਤੀ ਘੱਟ।
ਹਾਂ, ਤੂੰ ਸਾਲਾ ਹੁਣ ਤੂੰ ਕਿਤੇ।
ਯਾਰ ਮੈਂ ਕਰੀ ਕਿਹੜੀ ਆ ਖੇਤੀ, 4 ਕੁ ਸਾਲ ਕਰੀ, ਮੁੜ ਕੇ ਠੇਕੇ ਪਰੇ ਆ।
ਨਾਲ ਊਂ ਵੀ ਇੱਕ ਗੱਲ ਹੋਰ ਆ, ਭਈਆ ਲੈ ਆਉਣ ਵਾਸਤੇ ਨਾ ਤੈਨੂੰ ਗੱਡੀ ਲੈ ਕੇ ਜਾਈਂ, ਕਿਤੇ ਗਿਰਿਆ ਪਿਆ।
ਹਾਂ, ਧੁੰਦ ਹੋ ਜਾਣੀ ਜਾਨੂੰ, ਧੁੰਦ ਹੋ ਜਾਣੀ।
ਗਰਮੀ ਆਈ ਪਈ ਭਈਆ ਨੂੰ।
ਉਹ ਨਹੀਂ।
ਤਾਂ ਹੀ ਕਹਿੰਦਾ ਘਮੇਰ ਖਾ ਕੇ ਨਾ ਗਿਰ ਜਾਵੇ ਕਿਤੇ ਗਰਮੀ 'ਚ। ਫੋਨ ਫਾਨ ਕਰ ਲਾ ਉਹਨੂੰ।
ਜਦ ਨੂੰ ਤਾਂ ਲੈ ਕੇ ਆਉਣਾ, ਜਾਨੂੰ ਧੁੰਦ ਆ ਜਾਣੀ ਦੁਬਾਰੇ।
ਹਾਂ।
ਜਾਨੂੰ ਦਿਨ ਛਿਪਣਾ, ਧੁੰਦ ਆਬਾ ਹੁਣ ਆਉਣ ਲੱਗ ਗਈ ਧੁੰਦ ਆ।
ਗਰਮ ਸਰਦ ਕਰ ਦੇਵੇਂ।
ਭਈਆ ਤਾਂ ਮੇਰੇ ਪਿੱਛੇ ਬੈਠਾ ਤਾ, ਮੈਂ ਬੁੱਕਲ ਮਾਰੀ ਵੀ ਸੀ ਸਕੂਟਰੀ ਵੀ, ਠੰਡ ਤਾਂ ਸਾਲੀ ਮੈਨੂੰ ਲੱਗਦੀ ਸੀ, ਉਹਨੂੰ।
ਅੱਜ ਇੱਕ ਗੱਲ, ਅੱਜ ਧੁੰਦ ਗਿਰੀ ਮੀਂਹ ਵਾਂਗੂ ਆ।
ਧੁੰਦ ਹੁਣ ਵੀ ਇੱਕਣੀ ਗਿਰਦੀ ਹੈ।
ਹਾਂ, ਮੀਂਹ ਵਾਂਗੂ ਗਿਰੀ ਆ।
ਰਾਤ ਮੈਂ ਆਇਆ ਜਾਂ ਦੇਖਿਆ, ਬਾਹਰ ਨਿਕਲਿਆ ਸਵੇਰੇ ਉੱਠ ਕੇ।
ਹਾਂ, ਪੂਰਾ ਗਿੱਲਾ ਹੋਇਆ ਪਤਾ।
ਵਿਹੜਾ ਗਿੱਲਾ ਹੋਇਆ ਮੀਂਹ ਤਾਂ ਨਹੀਂ ਪੈ ਗਿਆ?
ਪੂਰਾ। ਮੈਂ ਵੀ ਦੇਖਿਆ ਸਵੇਰੇ ਜਦ।
ਵਿਹੜੇ ਤੋਂ ਪੱਕੇ ਵਾ ਕਿਆ ਪਤਾ ਮੈਂ ਕੱਚੇ ਕਿੰਨੀ ਨੂੰ ਗਿਆ, ਡੰਗਰਾਂ ਕਿੰਨੀ ਨੂੰ, ਮੇਰੇ ਪੈਰ ਤੇ ਧਾਨ ਨਾਲ ਥੱਲੇ ਬਾਹਰ।
ਟਾਇਲ ਪਰ ਨਾ ਪਾਣੀ ਦਿਖਦਾ ਵੀ ਜ਼ਿਆਦਾ।
ਹੋਰ।
ਐਂ ਲੱਗਦਾ ਜਿੱਦਾਂ ਮੀਂਹ ਪਿਆ ਹੁੰਦਾ। ਕਾ ਖੇਤ ਪੂਰੇ ਗਿੱਲੇ ਕਰੇ ਪਏ ਹੁਣ।
ਕੁਰਸੀਆਂ ਪਤਾ ਚਾਹੇ ਦੋ ਦੋ ਗਲਾਸ ਭਰ ਲਾ, ਇੱਕ ਰਾਤ ਮੈਂ ਦੋ ਗਲਾਸ ਕੁਰਸੀ ਦੇ ਉੱਪਰ ਹੋ ਜਾਂਦੇ ਆ।
ਹਾਂ, ਹੋ ਜਾਂਦੇ। ਦਰਖਤਾਂ ਪਰ ਤੇ ਉਹ ਹੁੰਦਾ ਨਾ, ਇਹਦੇ ਪਰ ਤੇ।
ਚੁਣ ਚੁਣ ਕੇ।
ਜਾਮਣ ਦੇ ਦਰਖਤ ਉਧਰ, ਅੰਬ।
ਹੁਣ ਕਿਹੜਾ ਮੀਂਹ ਪਿਆ?
ਸਹੀ ਗੱਲ ਆ। ਵੈਸੇ ਮੀਂਹ ਹੁਣ ਚਾਹੀਦਾ।
ਹੈਂ?
ਹੈਨਾ, ਮੀਂਹ ਹੁਣ ਚਾਹੀਦਾ।
ਜੇ ਮੀਂਹ ਪੈ ਜਾਵੇ ਨਾ, ਹੁਣ ਪੈ ਜਾਵੇ ਬਾਈ।
ਹਾਂ।
ਅਗਰ ਜੀ ਹੁਣ ਅਜੇ ਧੁੱਪ ਨਿਕਲ ਆਈ ਨਾ 2 ਦਿਨ, ਲੋਕਾਂ ਨੇ ਪਾਣੀ ਸਟਾਰਟ ਕਰ ਦੇਣਾ, ਜੇ ਉਹਦੇ ਬਾਅਦ
ਉਹਦੇ ਬਾਅਦ ਫੇਰ ਖਰਾਬਾ, ਫੇਰ ਖਰਾਬਾ।
ਹੁਣੀ ਪੈ ਲਵੇ ਜੇ ਪੈਣਾ।
ਹੁਣ ਇਹ ਕਾਲਾ ਕਹੀ ਜਾਂਦਾ ਮੈਂ ਪਾਣੀ ਲਾਉਣਾ, ਪਾਣੀ ਲਾਉਣਾ, ਮੈਂ ਕਿਹਾ ਹਲੇ ਰੁਕ ਜਾ।
ਦੇਖ ਕੇ ਲਾਈਂ ਹਲੇ।
ਹਾਂ, ਰੁਕ ਜਾ।
ਆਹੀ ਬਹੁਤ ਗਿਰਦੀ ਆ ਓਸ।
ਉਹੀ ਤਾਂ ਹੈ।
ਹਲੇ ਪਾਣੀ ਦੀ ਕੋਈ ਲੋੜ ਨਹੀਂ, ਓਸ ਗਿਰਦੀ ਆ ਪੂਰੀ।
ਸਪਰੇਅ ਕਰੀ ਹੋਈ, ਪੀਲੀ ਪੀਲੀ ਜਿਹੀ ਹੋਣ ਲੱਗ ਗਈ ਕਣਕ।
ਹੈਂ?
ਸਪਰੇਅ ਕਰਕੇ।
ਹਾਂ।
ਪੀਲੀ ਪੀਲੀ ਜਿਹੀ ਹੋਣ ਲੱਗ ਗਈ।
ਰੇਹ ਮਾਰਦੇ ਸਾਲੀ, ਪਾਣੀ ਨੇ ਥੋੜਾ ਵਧਾਉਣੀ ਹੁਣ।
ਉਹ ਪਾਣੀ ਨੇ ਥੋੜਾ ਰੋਕਣੀ ਆ, ਉਹ ਪਾਣੀ ਨੇ ਤਾਂ ਹੋਰ ਅਸਰ ਕਰਨਾ ਦਵਾਈ ਨੇ।
ਪਾਣੀ ਦਾ ਹੋਰ ਅਸਰ ਕਰਨਾ ਉਹਦੇ।
ਹੋਰ ਅਸਰ ਕਰਨਾ ਉਹਨੇ।
ਯੂਰੀਆ ਵੀ।
ਯੂਰੀਆ ਯਾਰ ਲਾ ਦੀ, ਹੋਰ ਪੀਲੀ ਹੋ।
ਯੂਰੀਆ ਇਹਨੇ ਪਿਛਲੇ ਤੇ ਪਿਛਲੇ ਹਫ਼ਤੇ ਸਿੱਟਿਆ ਤਾ, 15 ਕੁ ਦਿਨ ਹੋ ਗਏ।
ਹਾਂ, ਯੂਰੀਆ ਵੀ ਧੁੱਪਾਂ 'ਚ ਗਿਰੇ ਤਾਂ ਫਾਇਦਾ।
ਹਾਂ।
ਉਹਦੇ ਵੀ ਤਾਂ ਉਹ ਪੱਤੇ ਸੁੱਕੀ ਜਾਂਦਾ।
ਹਾਂ।
ਧੁੱਪ ਨੇ ਨਿਕਲਣੀ ਹੁਣ ਦੱਸ।
ਬਾਕੀ ਕਿਸਮਤ ਆ ਬਾਈ, ਜਿੰਨੀ ਉਹਨੇ ਝੋਲੀ ਪਾਉਣੀ ਓਨੀ ਓ ਪਾਉਣੀ, ਜਿੰਨੇ ਮਰਜ਼ੀ ਲੱਖ ਯਤਨ ਕਰ ਲਈਏ, ਕਿ ਨਹੀਂ?
ਉਹ ਤਾਂ ਹੈ।
ਕਰਮ ਵਾਲੀ ਕਿਤੇ ਜਾਂਦੀ ਨਹੀਂ।
ਹੈਂ?
ਬਿਨਾਂ ਕਰਮ ਵਾਲੀ ਆਉਂਦੀ ਨਹੀਂ।
ਉਹ ਤਾਂ ਹੈ ਓ ਹੈ।
ਕਿ ਨਹੀਂ? ਜਿੰਨੇ ਮਰਜ਼ੀ ਜ਼ੋਰ ਲਾ ਲਾ, ਜਿਹੜੀ ਕਿਸਮਤ ਚ ਆ ਉਹ ਕਿਤੇ ਨਹੀਂ ਜਾਂਦੀ।
ਉਹ ਨਹੀਂ ਜਾਂਦੀ ਕਿਤੇ ਵੀ।
ਆ ਗੰਨਾ ਸਾਹਿਬਜੋਤ ਦਾ ਹੀ ਹੈ ਨਾ?
ਹਾਂ।
ਕਿਸਮਤ ਵੀ, ਮੇਰੀ ਗੱਲ ਸੁਣ ਲੈ, ਕਿਸਮਤ ਵੀ ਬੈਠੇ ਮੈਂ ਨਹੀਂ ਬਣਦੀ ਜੇ।
ਨਹੀਂ, ਹੱਥ ਤਾਂ ਹਿਲਾਉਣਾ ਪੈਂਦਾ।
ਤਾਂ ਹੀ ਬਣਨੀ ਹੈ।
ਹੱਥ ਤਾਂ ਹਿਲਾਉਣਾ ਹੀ ਪੈਣਾ।
ਹਾਂ।
ਬੁਰਕੀ ਐਂ ਤਾਂ ਆਪਣੇ ਆਪ ਨਹੀਂ ਮੂੰਹ 'ਚ ਪੈਂਦੀ, ਉਹਨੂੰ ਵੀ ਚੱਕ ਕੇ ਪਾਉਣਾ ਪੈਂਦਾ ਤੋੜ ਕੇ।
ਪੈਂਦਾ।
ਉਹ ਤਾਂ ਹੈ ਹੀ ਆ।
ਹਾਂ, ਸਾਹਿਬਜੋਤ ਦੇ ਦੋ ਪਰਚੀਆਂ ਹੋਰ ਹੋਣੀਆਂ ਇੱਥੇ।
ਇਹ ਮੂਡਾ ਹੈ, ਕੀ ਆ ਇਹ?
ਬੀਜੜ ਹੈ।
ਪਹਿਲੇ ਸਾਲ ਆ?
ਹਾਂ, ਇਹਦਾ ਵਿੱਚ ਬੂਟਾ ਵੀ ਉੱਕਣ ਚੱਲਿਆ।
ਹਲਕੇ ਆ ਬੂਟੇ।
ਉਹ ਬੂਟੇ ਤਾਂ ਹਲਕੇ ਰਹੇ, ਸਪਰੇਅ ਵੀ ਪੈਣਾ ਤੈਨੂੰ।
ਆਹੋ ਫਿਰ।
ਜੇ ਹੁਣ ਤੁਸੀਂ
ਇਹ ਤਾਂ ਬਾਈ ਜਦ ਗੰਨਾ ਗੁੰਨਾ
ਤੈਨੂੰ ਕਹੀ ਗਿਆ, ਕਹਿੰਦਾ ਇੱਕ ਟੋਟਾ ਪਾ ਕੇ ਡਾਇ ਦਾ, ਕਹਿੰਦਾ ਬਹੁਤ ਆ, ਮੈਂ ਖੜ ਜਾ, ਹਲੇ ਇੱਕ ਇੱਕ ਨਾਲ ਕਿਆ ਕਰਨਾ।
ਜਦ ਗੰਨਾ ਲਾਉਣਾ, ਵਿੱਚ ਬੂਟੇ ਲਾਉਣੇ, ਦੇਸੀ ਰੇਹ ਪਾਵੇ।
ਤਿੰਨ ਪਰਚੀਆਂ ਹੀ ਕਹਿੰਦੇ, ਫਿਰ ਬੂਟੇ ਨੂੰ ਕਿਆ ਲੱਗਾ ਹੁਣ?
ਉਹੀ ਗੱਲ ਹੈ, ਇਹ ਥੋੜਾ ਜ਼ਮੀਨ ਦਾ ਹੀ ਫਰਕ ਹੈ ਯਾਰ ਇੱਧਰ।
ਹਾਂ, ਜ਼ਮੀਨ ਦਾ। ਕਾਲੇ ਦਾ ਗੰਨਾ ਵੀ ਰਹਿ ਗਿਆ ਵਿੱਚ, ਇੱਕ ਨਹੀਂ ਮਾੜਾ ਜਿਹਾ।
ਆਹ ਕਾਲੇ ਦਾ ਹੈ।
ਇਹਦੇ ਖੇਤ ਤੇ ਗਾਹਾਂ ਟੱਪ ਜਾ, ਦਲਵੀਰ ਵਾਲੀ ਜਿਹੜੀ ਮੋਟਰ ਹੈ, ਉਹਦੇ ਗਾਹਾਂ 'ਚ ਜ਼ਮੀਨ ਦਾ ਫਰਕ ਪੈਣ ਲੱਗ ਜਾਂਦਾ। ਸੂਏ ਬਾਰ ਟੱਪਰਿਆਂ ਥਾਈਂ ਜ਼ਮੀਨ ਇੱਕ ਨੰਬਰ ਹੈ।
ਇੱਕ ਨੰਬਰ ਜ਼ਮੀਨ।
ਮੰਡ ਵਾਲੇ ਗੁਰਦੁਆਰੇ ਥਾਈਂ। ਉਹਦੇ ਗਾਹਾਂ ਫੇਰ ਡਾਕਰ ਆ ਜਾਂਦੀ ਹੈ। ਹਨਾ?
ਕਾਲੇ ਭਾਈ, ਸਭਾ ਆ ਰਹੀ ਆ ਮੰਡ ਵਾਲੀ, 18, 19, 20 ਦੀ।
ਕਦੋਂ ਆ?
18, 19, 20 ਜਨਵਰੀ।
18, 19, 20 ਨਹੀਂ, 20।
ਨਹੀਂ, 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 ਨਹੀਂ। 18, 19, 20 ਦੀ ਚਾਚੇ ਹੁੰਦੀ ਆ।
ਅੱਛਾ।
ਹਾਂ।
ਆਪਣੀ ਤਰੀਕ ਨੋਟ ਕਰ ਲੈ ਫਿਰ ਮੋਬਾਈਲ 'ਚ।
ਹੁੰਮ ਹੁਮਾ ਕੇ ਪਹੁੰਚਣਾ ਸੀਗਾ।
ਹਾਂ। ਤਰੀਕ ਨੋਟ ਕਰ ਲੈ ਕਾਲੇ।
ਉਹੀ ਮੈਂ ਦੇਖਣ ਲੱਗਿਆ ਵੀ ਕਿਆ ਦਿਨ ਆਉਂਦਾ।
ਹਾਂ, ਦੇਖ ਲੈ, ਨਹੀਂ ਛੁੱਟੀ ਕਰਨੀ ਪੈਣੀ ਤੈਨੂੰ।
ਨਹੀਂ, ਛੁੱਟੀ ਤਾਂ ਕਰ ਲੈ।
18, 19।
ਹੈਂ? ਛੁੱਟੀ ਕਰ
ਚਾਹੇ ਇੱਕ ਦਿਨ ਆ ਜੀਂ, ਕੋਈ ਚੱਕਰ ਨਹੀਂ।
ਸ਼ੁੱਕਰਵਾਰ, ਸ਼ਨੀਵਾਰ ਹੀ ਹੁੰਦਾ।
ਸ਼ਨੀਵਾਰ ਦਾ ਹੀ ਆ, ਫਿਰ ਤਾਂ ਕੋਈ ਚੱਕਰ ਹੀ ਨਹੀਂ। ਸ਼ਨੀਵਾਰ ਨੂੰ ਤਾਂ ਛੁੱਟੀ ਵੀ ਕਰ ਲੂਗਾ, ਕੋਈ ਗੱਲ ਨਹੀਂ।
ਛੁੱਟੀ ਕਰ ਲਵੇ ਹੁਣ, ਅੱਜ ਵੀ ਛੁੱਟੀ ਆ।
ਅੱਜ ਤਾਂ ਐਤਵਾਰ ਆ। ਨਾਲੇ ਹੁਣ ਤਾਂ ਕੰਮ ਠੰਡ ਕਰਕੇ ਅੱਧੀ ਮਾਰਕੀਟ ਖੁੱਲ੍ਹੀ ਹੁੰਦੀ ਆ।
ਐਤਵਾਰ ਵੀ ਕਾਹਦਾ, ਅੱਧੀ ਦੁਕਾਨਾਂ ਤਾਂ ਖੁੱਲੀਆਂ। ਅੱਧੀ ਖੁੱਲ੍ਹੀ ਆ।
ਐਤਵਾਰ ਕਰਕੇ ਨਾ।
ਘਰੇ ਖੁੱਲ੍ਹੀ ਹੁੰਦੀ ਆ।
ਅੱਛਾ।
ਹੁਣ ਐਤਵਾਰ ਕਿਆ ਹੋ ਗਿਆ, ਠੰਡ ਕਰਕੇ ਕੰਮ ਕਾਰ ਸਾਰੇ ਹੀ ਘੱਟ ਹੈ। ਹਾਂ, ਹੁਣ ਕੱਲ੍ਹ ਮੈਂ ਇਹਨਾਂ ਕੋਲ ਗਿਆ ਤਾਂ।
ਹਾਂ।
ਕੱਲ੍ਹ ਕਿੰਨੀਆਂ ਦੋ ਗੱਡੀਆਂ ਆਈਆਂ ਹੋਣੀਆਂ ਕਾਲੇ, ਮੈਨੂੰ ਲੱਗਦਾ। 1:30 ਕੁ ਵਜੇ ਇਹ ਘਰ ਨੂੰ ਚੱਲ ਗਏ, ਹੱਥ ਪੈਰ ਧੋ ਕੇ। ਕੰਮੇ ਨਹੀਂ ਹੈਗਾ।
ਕੰਮ ਕਿਆ ਹੋਣਾ ਸੀ ਤਾਂ ਮੈਂ।
ਉਹੀ ਤਾਂ ਗੱਲ।
ਹਲੇ ਪਹਿਲੋਂ ਬਾਅਦ ਧੁੱਪ ਮਸਲਵਾ ਕੇ ਲਿਆਊਂ।
ਨਿਕਲਦਾ ਨਹੀਂ ਕੋਈ। ਇੱਕ ਨਵੇਂ ਸਾਲ ਕਰਕੇ ਥੋੜ੍ਹਾ ਜਿਹਾ।
ਜਿਹੜਾ ਵਿਚਾਰਾ ਰਸਤੇ 'ਤੇ ਖੜ ਗਿਆ, ਉਹੀ ਆਉਂਦਾ।
ਉਹੀ ਆ ਐਮਰਜੈਂਸੀ ਵਾਲਾ।
ਨਹੀਂ, ਕੋਈ ਨਹੀਂ ਨਿਕਲਦਾ ਬਾਹਰ। ਹਾਂ। ਅਸੀਂ ਤਾਂ ਕਿਆ ਨਿਕਲਣੇ, ਮੈਸਾਂ ਨਹੀਂ ਬਾਹਰ ਨਿਕਲਣ ਕੱਢਣ ਜੀ ਕਰਦਾ।
ਸਹੀ ਗੱਲ ਆ। ਦੇਖ ਲਾ, ਧੰਨ ਦੇ ਆ ਜੀ ਜਿਹੜੇ ਵਿਚਾਰੇ ਅਵਾਰਾ ਫਿਰਦੇ ਆ। ਕਿ ਨਹੀਂ, ਉਹਨਾਂ ਦਾ ਵੀ ਰੱਬ ਰਾਖਾ ਹੀ ਆ।
ਸਭ ਦਾ ਬਾਹਰ।
ਆਪਾਂ ਤਾਂ ਚੱਲ ਫੇਰ ਵੀ ਪੜਦੇ ਲਾ ਦਿੰਦੇ, ਪੱਲੜ ਥੱਲੇ ਸੁੱਕ ਵਿਛਾ ਦਿੰਦੇ ਆ, ਉਹਨਾਂ ਨੂੰ ਕੀ ਆ ਵਿਚਾਰਿਆਂ ਨੂੰ।
ਲੋਕ ਛੱਡਦੇ ਹੋਏ ਇਹਨਾਂ ਦਿਨਾਂ 'ਚ ਜ਼ਿਆਦਾ।
ਸਹੀ ਗੱਲ ਆ।
ਹੁਣ ਤਾਂ ਬਹੁਤ ਘਟ ਗਈਆਂ ਕਾਲੇ ਗਾਇਆਂ।
ਹੁਣ ਬਾ ਘਟ ਗਈਆਂ।
ਇੰਨੀਆਂ ਨਹੀਂ ਹੈਗੀਆਂ ਬਾਈ।
ਪਹਿਲਾਂ ਨਾਲੋਂ ਤਾਂ ਬਹੁਤ
ਬਹੁਤ ਫਰਕ ਪੈ ਹਾਂ, ਹੁਣ ਨਹੀਂ ਛੱਡਦੇ ਇੰਨੀਆਂ।
ਆਪਣੇ ਤਾਂ ਬਹੁਤ ਫਰਕ ਆ।
ਪਤਾ ਨਹੀਂ ਗਾਈਂ ਘਟ ਗਈਆਂ ਇੰਨੀਆਂ। ਅਗਲਾ ਦੁਖੀ ਜਿਹਾ ਹੋ ਗਿਆ।
ਹੁਣ ਨਾ ਚੱਕਰ ਇਹ ਆ ਵੀ ਲੋਕ ਹਰੇਕ ਡੰਗਰ ਘਟਾਉਣ ਲੱਗ ਗਏ। ਆਹ ਰਹਿਣ ਦੇ ਛੋਟਾ ਛੋਟਾ।
ਪੰਡ ਜੀ ਤਾਂ ਹੋ ਗਈ ਆ।
ਆਹ ਸਾਈਡ ਤੇ ਫਾਂਟ ਲਾ ਦੇ ਇੱਧਰ।
ਇੱਧਰ ਲਾਉਂਦਾ ਆ ਖੜਾ ਇਹ ਗੋਡੇ ਗੋਡੇ।
ਆਹ ਚਾਚਾ ਚਾਰਜ ਹੋਇਆ ਵਾ ਅੱਜ।
ਮੈਂ ਵੀ ਦੋ ਪੰਡਾਂ ਵੱਢ ਲਵਾਂ ਯਾਰ।
ਫੁੱਲ ਪਾਵਰ ਚ ਅੱਜ ਇਹ, ਪਾਵਰ ਮੋਡ ਲੱਗਿਆ ਹੋਇਆ ਇਹਦਾ।
ਜਵਾਬ ਹੈ।
ਦੋ ਪੰਡਾਂ ਵੱਢ ਲੈਣੇ ਤੇ ਮੈਨੂੰ ਯਾਰ।
ਵਧੀਆ ਵੱਢ।
ਅੱਜ ਆ ਕੇ ਵੀ ਨਹੀਂ ਟੁੱਕਣੇ।
ਹਾਂ, ਅੱਧੀ ਨਹੀਂ ਹੋ ਰਹੀ ਚੱਲਣੀ ਆ।
ਅੱਧੀ ਵੀ ਹੋ ਰਹੀ ਚੱਲਣੀ ਅੱਜ।
ਅੱਜ ਦੀ ਕਿਆ ਟੈਨਸ਼ਨ ਲੈਣੀ ਹੈ।
ਤੂੜੀ ਵਾ ਚੱਲਣੀ ਹੈ ਬਾਈ, ਗਿੱਲਾ ਬਹੁਤ ਕਰਦੇ ਆ ਖਾ ਕੇ।
ਆਹੋ, ਪਾਣੀ ਹੁੰਦਾ।
ਬਹੁਤ ਫਰਕ ਪੈਂਦਾ ਇਹਦਾ।
ਪਾਣੀ ਹੁੰਦਾ।
ਪਾਣੀ ਦਾ।
ਹਾਂ।
ਹੁਣ ਮਾੜੀ ਮਾੜੀ ਤੂੜੀ ਲੜਾਉਣੀ ਉਹਨਾਂ ਨੇ ਆਰਾਮ ਨਾਲ, ਉੱਪਰ ਮਾਰਨੀ ਅੱਟ ਦੀ ਮੁੱਠੀ, ਥੱਲੇ ਸੁੱਕੇ ਦਾ ਸੁੱਕਾ ਡੰਗਰਾਂ ਦੇ।
ਹਾਂ, ਬਾਕੀ
ਸਮਝਿਆ?
ਸਹੀ ਗੱਲ ਆ।
ਨੋਟ ਕਰਨ ਵਾਲੀ ਗੱਲ ਆ, ਫਾਰਮੂਲਾ।
ਤੇ ਬਾਈ, ਅੱਜ ਤੁਹਾਨੂੰ ਇੱਕ ਰਿਕੁਐਸਟ ਆ ਸਾਰਿਆਂ ਨੂੰ, ਜਿਹੜੇ ਵੀਡੀਓ ਦੇਖਦੇ ਵੀਰ, ਵੀ ਅੱਜ ਜੇ ਥੋੜ੍ਹੀ ਜਿਹੀ ਕੁਆਲਿਟੀ ਇੱਧਰ ਉੱਧਰ ਹੋ ਗਈ ਤਾਂ ਮਾਈਂਡ ਨਾ ਕਰਿਓ। ਇਹ ਅਸੀਂ ਨਵਾਂ ਫੋਨ ਚੈੱਕ ਕਰਨ ਲੱਗੇ ਚਾਚੇ ਵਾਲਾ ਵੀ ਕਿੱਦਾਂ ਦੀ ਬਣਾਉਂਦਾ। ਵੈਸੇ ਤਾਂ ਵਧੀਆ ਹੈ, HD ਤੇ ਲਾਇਆ ਹੋਇਆ। ਬਾਕੀ ਹੁਣ ਹਨਾ ਪਾਏ ਤੇ ਪਤਾ ਲੱਗੂਗਾ ਜਿਹੜੇ ਦੇਖਣਗੇ ਬਾਈ ਆਪਣੇ।
ਆਹੋ।
ਠੀਕ ਨੀ?
ਨਾ, ਠੀਕ ਹੈ।
ਪੈਣੀ ਕਿ ਨਹੀਂ ਪੈਣੀ, ਇਹ ਤਾਂ ਹੁਣ ਐਡੀਟਰ ਦੇਖੂ।
ਇਹ ਹੁਣ ਐਡੀਟਰ ਗੱਗਾ ਡਿਸਾਈਡ ਕਰੂਗਾ ਵੀ ਹੈਗੀ ਹੈ ਕਿ ਨਹੀਂ।
ਵੀ ਪੈਣ ਜੋਗੀ ਹੈਗੀ
ਅਸੀਂ ਤਾਂ ਆਪਣੇ ਵੱਲੋਂ ਹਾਂ, ਅਸੀਂ ਤਾਂ ਆਪਣੇ ਵੱਲੋਂ ਕੋਸ਼ਿਸ਼ ਪੂਰੀ ਹੈ ਸਾਡੀ ਤਾਂ।
ਬੇਕਾਰ ਜਾਣੇ ਆ। ਇਹਦਾ ਭਾਈ ਪੂਰਾ ਜ਼ੋਰ ਲਾਇਆ ਹੋਇਆ ਰੁਪਈਆ ਸਾਈ।
ਲੈ ਬਾਈ, ਧੁੰਦ ਫੇਰ ਲੱਗ ਗਈ ਆਉਣ।
ਹੈਂ?
ਧੁੰਦ।
ਧੁੰਦ ਨੇ ਤਾਂ ਆਉਣਾ ਹੀ ਆ ਹੁਣ।
ਅੱਛਾ, ਲੋਕ, ਨਾ, ਨਾ, ਅੰਦਰ ਹੀ ਆ। ਲੋਕ ਕਹੀ ਜਾਂਦੇ ਐਤਕੀਂ ਮੀਂਹ ਤਾਂ ਨਹੀਂ ਪਈ, ਠੰਡ ਨਹੀਂ ਪਈ, ਠੰਡ ਨਹੀਂ ਪਈ। ਹਾਂ, ਹੁਣ ਹੋਈ ਆ ਸਟਾਰਟ ਠੰਡ।
ਕਣਕਾਂ ਵਾਸਤੇ।
ਹਾਂ ਬਾਈ, ਲੋਕ ਜਿਨ੍ਹਾਂ ਦੀਆਂ ਅਗੇਤੀਆਂ ਦੀਆਂ ਨਾ ਬੀਜੀਆਂ ਵੀਆਂ, ਕਹਿੰਦੇ ਨਾਲੀ ਆਉਣ ਲੱਗ ਗਈ ਤੀ ਕਣਕ ਨੂੰ, ਇਹਦੇ ਗਰਮੈਸ਼ ਕਰਕੇ।
ਕਣਕ ਰੁਕ ਜੂਗੀ ਹੁਣ, ਨਹੀਂ ਤਾਂ ਕਣਕ ਨੇ ਨਿੱਸਰ ਜਾਣਾ ਤਾਂ ਪਹਿਲਾਂ।
ਹਾਂ। ਸਾਡੀ ਹਲੇ ਕਣਕ ਆਹ ਨਿਕਲ ਰਹੀ ਆ।
ਇਹ ਕਿਤੇ ਨਾ ਠੰਡ ਪੈਂਦੀ ਇਹ।
ਰੇਤ ਉੱਥੇ ਵਾਲੀ ਨੇਦਰ ਵਾਲੀ ਕਣਕ ਤਾਂ ਨਿਕਲ ਆਈ। ਆਹ ਹਲੇ ਥੋੜ੍ਹੀ ਜਿਹੀ ਹੁਣ ਹਰਿਆਈ ਮਾਰਨ ਲੱਗੀ ਆ।
ਬਹੁਤ ਠੰਡ ਆ ਕੱਲ, ਅੱਜ ਕੱਲ ਲੱਗੀ ਨਾ, ਅੱਜ ਨਾਲੋਂ ਜ਼ਿਆਦਾ।
ਕੱਲ ਨਾਲੋਂ ਬਹੁਤ ਫਰਕ ਅੱਜ।
ਬਸ ਜ਼ਿਆਦਾ ਪੈ ਗਈ, ਹੁਣ ਸੇਕ ਨਹੀਂ ਲੱਗਿਆ ਧਰਤੀ ਨੂੰ। ਹੁਣ ਜੇ ਕੱਲ ਨੂੰ ਨਾ ਨਿਕਲੀ, ਠੰਡ ਵਧਣੀ ਹੋਆ ਪੰਜ ਚਾਰ ਦਿਨ।
ਵਧੂਗੀ।
ਲੋਹੜੀ ਤੱਕ ਰੱਖਣੀ ਰਹਿਣਾ।
ਹਾਂ।
ਵਧੂਗੀ।
ਵਧੂਗੀ ਠੰਡ।
ਜਵੀ ਵੀ ਖਾਸੀ ਹੋ ਗਈ ਹੋਣੀ ਆ।
ਜਵੀ ਹੁਣ ਆ ਜਿਹੜੇ ਹਿਸਾਬ ਨਾਲ ਇਹਨੂੰ ਤਾਂ ਬਟ ਐਡੜੀ ਹੋ ਗਈ ਐ ਤਾਂ।
ਹੋ ਗਈ?
ਐਡੜੀ ਹੋ ਗਈ।
ਜਵੀ ਦਾ ਤਾਂ ਫਾਰਮ ਆਪਣਾ ਵੀ ਤਿਆਰ ਆ, ਉਹਦੇ। ਹੈਂ? ਉਹ ਵੀ ਤਿਆਰ ਆ ਫਾਰਮ ਆਪਣਾ।
ਕਿਆ ਤਿਆਰ ਆ ਸਾਲੀ, 2 ਦਿਨ।
2 ਦਿਨ ਤੱਕ ਕਢਾਊਗੀ ਉਹ।
ਬਾਹਰ 2 ਦਿਨ ਤੱਕ ਕੱਢੂਗੀ ਉਹ।
2 ਦਿਨ ਤੱਕ ਕੱਢੂਗੀ, ਬੋਤਾ ਤਾਂ ਸਾਰੂ।
ਤੇਰਾ ਫਾਰਮ।
ਹਾਂ।
ਫਾਰਮ ਤਾਂ ਉੱਥੇ ਖੜਾ ਹੈ।
ਉਹਨੂੰ ਲਾ ਲਾਂਗੇ ਵਾਢਾ ਫਿਰ।
ਉੱਥੇ ਲਾਉਣਾ ਹੀ ਪੈਣਾ ਹੁਣ ਜਾਂ ਮੁੱਕ ਗਿਆ ਸਾਲਾ।
ਸਹੀ ਗੱਲ ਆ, ਨਾਲੇ ਇਹਨੂੰ ਰੈਸਟ ਮਿਲ ਜੂ ਮਾੜੀ ਮੋਟੀ।
ਹੋਰ ਉੱਥੇ ਵੀ ਜਵੀ ਹੋ ਗਈ, ਇੱਕ ਤਾਂ ਤਿਆਰ ਹੋ ਗਈ, ਵੱਢਣੇ ਜੋਗੀ ਸਮਝ ਤੂੰ।
ਹਾਂ।
ਜੇ ਆਪਣੇ
ਇਹ ਤਾਂ ਪਛੇਤੀ ਨਹੀਂ ਲਾਈ ਤੁਸੀਂ ਜਵੀ ਯਾਰ।
ਕਿਆ?
ਮੰਨ ਕੇ ਚੱਲ ਜਦ ਤੱਕ ਹੋਣੀ ਰੇਟ ਰਹੂਗਾ ਜਦ ਤੱਕ ਵਧੀਆ।
ਇਹ ਤਾਂ ਹੁਣ ਜਾਂ ਬਾਬੂ ਜੇਲ੍ਹ ਚ ਜਾਂ ਰੇਲ ਚ, ਜਾਂ ਬਾਬੂ ਰੇਲ ਚ।
ਹੁਣ ਤਾਂ ਸ਼ੁਰੂ ਤੋਂ ਸਟੋਰੀ ਪੁੱਛਣੀ ਹੈ।
ਨਹੀਂ, ਜਦ ਉਦਾਂ ਹੈ ਤਾਂ ਪਛੇਤੀ ਉਹ ਹੋਣੇ ਯਾਰ।
ਮੇਰੀ ਗੱਲ ਸੁਣ, ਪਛੇਤੀ ਪਤਾ ਕਾਹਤੇ ਹੋਈ ਹੈ?
ਹਾਂ।
ਪਹਿਲਾਂ ਧਾਨ ਲਾਉਣ ਲੱਗੇ, ਹਾੜ ਆ ਗਿਆ।
ਅੱਛਾ, ਹਾਂ, ਧਾਨ ਪਛੇਤੇ, ਧਾਨ ਪਛੇਤੇ ਹੋ ਗਏ।
ਅੱਜ ਵੀ ਕਹਿੰਦੇ ਚੱਲ ਪਾਣੀ ਰੋਕ ਆਈਏ। ਵੀ ਉੱਥੇ ਪਾਣੀ ਰੋਕ ਆਂਦੇ ਭਾਅ ਵਾਲਾ।
ਆਹੋ।
ਜਾਂ ਉੱਥੇ ਗਏ, ਉੱਥੇ ਦੇਖਿਆ ਖਾਰਾ।
ਸਾਰੇ ਪਾਸੇ ਨੂੰ ਪਈ
ਭਰ ਲੂੰਗਾ ਕਹੀ ਨਾਲ, ਇਹ ਤਾਂ ਮੈਂ ਰੇੜਾ ਲਿਆ ਕੇ ਭਰਨੀਆਂ ਪੈਣੀਆਂ।
ਉੱਚੇ ਆ ਨਾ ਉਹ, ਆ ਨਾ ਥੋੜੇ ਖੇਤ।
ਹਾਂ, ਉੱਚਾ ਨੀਵਾਂ ਖੇਤ।
ਹਾਂ, ਹਾਂ।
ਦੋ ਤਿੰਨ
ਹੈਗੀਆਂ ਉਧਰ ਨੂੰ ਪੈਂਦੀ ਆ ਖਾਰ, ਹਾਂ।
ਖਾਰਾ ਪੈ ਗਿਆ, ਛੋਟੀ ਜ਼ਮੀਨ ਸੀ।
ਹਾਂ।
ਜਾਨੂੰ ਫਿਰ ਉਹ ਟਰੈਕਟਰ ਟਰੂਕਟਰ ਜੇ ਕਰਕੇ ਵੀ ਬੱਟਾ ਬੁੱਟਾ ਸੈੱਟ ਕਰਕੇ ਪਾਣੀ ਛੱਡਿਆ। ਫਿਰ ਦੋ ਚਾਰ ਦਿਨ ਤਾਂ ਲਖੇ ਗਏ।
ਹਾਂ।
ਉਹਦੇ ਬਾਅਦ ਉਹ ਵੀ ਲੇਟ ਹੋ ਗਏ।
ਧਾਨ ਲੇਟ ਹੋ ਗਏ।
ਜਿਹੜੇ ਅਗੇਤੇ ਤੋਂ ਡੁੱਬ ਗਏ।
ਯਾਨੀ ਮੋਰਲ ਆਫ ਦਾ ਮੋਰਲ ਆਫ the story ਆ ਵੀ ਜੀਰੀ ਲੇਟ ਤੀ ਤਾਂ ਕਰਕੇ ਆ।
ਹੁਣ ਕਣਕਾਂ ਲੇਟ ਆ ਭਾਈ। ਸਾਰੇ ਸਾਡਾ ਤਾਂ ਸਿਸਟਮ ਸਾਰਾ ਹੀ ਹਾਂ, ਸਾਡਾ ਸਾਰਾ ਹੀ ਹਿੱਲਿਆ।
ਸਰਕਲ ਹਿੱਲ ਗਿਆ।
ਟੌਫੀ ਦੇ ਦੇ ਫਿਰ ਹੁਣ।
ਪਾਰਟੀ, ਪਾਰਟੀ ਆ।
ਪਾਰਟੀ ਕਰਨੀ।
ਪਾਰਟੀ ਆ, ਪਾਰਟੀ।
ਟੌਫੀ ਨਾਲੇ
ਇੱਕ ਪੈਕਟ ਤਾਂ ਲਾ ਲਾ ਟੌਫੀਆਂ ਦਾ।
ਸਸਤਾ ਹੀ ਹੈ।
ਬਸ ਫਿਰ 10 ਰੁਪਏ ਦਾ ਹੋਣਾ ਪੈਕਟ ਆ। ਅੰਬਰਧਾਰੇ ਵਾਲੀਆਂ ਇਹ, ਜਿਹੜੇ ਬੱਸਾਂ 'ਚ ਮਿਲਦੀਆਂ ਹੁੰਦੀਆਂ ਸੀ।
ਉਹ ਟੌਫੀ ਬਹੁਤ ਵਧੀਆ, ਮੁੱਕਦੀਆਂ ਵੀ ਨਹੀਂ ਸਾਲੀਆਂ। ਹਾਂ।
ਸਵਾਦ ਸਵਾਦ ਚ ਖਾਈ ਜਾਂਦਾ।
ਕਿੰਨੀਆਂ ਪਈਆਂ ਜਾਂ।
ਸਹੀ ਗੱਲ ਆ।
ਹਾਂ।
ਨਿਆਣੇ ਨਿਆਣੇ ਵੀ ਖੁਸ਼, ਸਾਨੂੰ ਵੀ ਖੁਸ਼ ਕਰਤਾ ਫੋਨ।
ਚਾਕਲੇਟ ਜੀ ਖਾ ਲੈ ਇੱਕ ਵਾਰ।
ਸਹੀ ਗੱਲ ਆ।
ਤੂੰ ਵੀ ਲੈ ਲੈ ਕਾਲੇ, ਆ ਜਾ। ਦੁਬਾਰਾ ਪਾਰਟੀ ਨਾ ਮੰਗਿਓ।
ਮੈਨੂੰ ਵੀ ਦੇ ਹੁਣ।
ਦੁਬਾਰਾ ਪਾਰਟੀ ਨਾ ਮੰਗਿਓ ਮੇਰੇ ਤੇ। ਮੈਂ ਤਾਂ ਦੋ ਤਿੰਨ ਪੈਕਟ ਲਿਆ ਕਰਦਾ, ਨਿਆਣਿਆਂ ਨੂੰ ਵੀ ਖੁਸ਼ ਰੱਖਦਾ ਮੈਂ। ਠੀਕ ਨਹੀਂ ਗੱਲ?
ਸਹੀ ਗੱਲ ਆ।
ਹੋਰ ਕੀ ਆ?
ਵਧੀਆ ਸਮਾਂ ਤਾਂ।
ਵਧੀਆ ਇਹ।
ਹਾਂ।
ਨਾਲੇ ਮੂੰਹ ਨਹੀਂ ਸੁੱਕਦਾ ਬੋਲਦਿਆਂ ਦਾ।
ਹਾਂ।
ਸਹੀ ਆ।
ਪੱਕੀ ਗੱਲ ਹੈ।
ਇਹ ਤਾਂ ਨਾ ਹੁਣ ਚਾਚੇ ਗੱਲ ਸਹੀ ਆ, ਇਹਨੂੰ ਥੋੜ੍ਹੀ ਜਿਹੀ ਰੈਸਟ ਦੇਣੀ ਪੈਣੀ ਆ ਬਰਸੀਨ ਨੂੰ।
ਹੈਂ?
ਬਰਸੀਨ ਨੂੰ ਆਹ ਵਾੜ ਵੱਢ ਕੇ ਥੋੜ੍ਹੀ ਜਿਹੀ ਰੈਸਟ ਦੇਣੀ ਪੈਣੀ ਇਹਨੂੰ।
ਰੈਸਟ ਕਿਆ ਦਊਂਗਾ ਤੂੰ? ਰੈਸਟ ਤਾਂ ਇਹ ਆਪੇ ਮੰਗਦਾ।
ਉਹੀ ਕਹਿਣਾ ਮੈਂ ਤੈਨੂੰ ਵੀ ਤਾਂ ਹੀ
ਥੋੜ੍ਹਾ ਦੇਣੀ ਪੈਣੀ ਹੈ, ਇਹਨੇ ਹੋਣਾ ਹੀ ਨਹੀਂ ਆ, ਤੂੰ ਵੱਢੂਗਾ ਕਿਆ ਇੱਥੇ?
ਉਹੀ ਆ ਨਾ ਵੀ ਤਾਂ ਹੀ ਇਹਨੇ ਫਿਰ ਮਾੜਾ ਮੋਟਾ ਹੋਊਗਾ ਇਹ।
ਇਹ ਪਤਾ ਕਿਆ ਹੁਣ ਮੈਂ ਤੈਨੂੰ ਦੱਸਾਂ, ਇਹ ਅਮਨਦੀਪ ਖੇਤ ਪਲਟਾਉਣੇ ਪੈਣੇ ਆ ਇਹ।
ਸਹੀ ਗੱਲ ਆ।
ਪਲਟਾ ਦੇਣਾ ਪੈਣਾ ਇਹਨਾਂ ਨੂੰ।
ਕਿੰਨੇ ਸਾਲ ਤਾਂ ਹੋ ਗਏ ਲਗਾਤਾਰ ਬਰਸੀਨ ਲਾਉਂਦੇ ਨੇ ਇੱਥੇ।
ਤੈਨੂੰ ਦੱਸਦਾ, ਮੈਨੂੰ ਪਲਟਾ ਦੇਵੋ, ਇੱਕ ਬੂਟੀ ਹੋਣ ਲੱਗ ਗਈ ਤਾਂ ਬੰਦ ਹੋਣੀ ਜੇ ਪਲਟਾ ਹੋਊਗਾ। ਸਮਝਿਆ?
ਇਹ ਦੇਖ ਲਾ, ਸਮਝ ਨਹੀਂ ਲੱਗੀ, ਪਤਾ ਨਹੀਂ ਤਾਂ ਕੌਣ ਚੁਗ ਲਏ ਇਹਦਾ ਬੀਜ। ਆਪਾਂ ਬੈਠੇ ਵੀ ਉਰੀ ਰਹੇ ਆ।
ਸਾਲ ਵੀ ਬਹੁਤ ਖੜਕਾਇਆ।
ਹੈਨਾ? ਸਹੀ ਗੱਲ ਆ, ਇੱਥੇ ਬੈਠੇ ਰਹੇ ਅਸੀਂ ਉਦਣ। ਪਤਾ ਨਹੀਂ ਕੀ, ਪਤਾ ਨਹੀਂ ਬੀਜ ਬੇਕਾਰ ਨਿਕਲ ਗਿਆ ਇਹ, ਪਤਾ ਨਹੀਂ ਕੀ ਚੱਕਰ ਹੋਇਆ।
ਬੀਜ ਦਾ ਬੇਕਾਰ ਨਹੀਂ ਨਿਕਲਿਆ।
ਪੁਰਾਣਾ ਬੀਜ ਵੀ ਰਲਾ ਦਿੰਦੇ ਕਈ ਵਾਰ।
ਇਹ ਵੀ ਹੋ ਸਕਦਾ। ਉਹ ਸਹੀ ਹੈ ਚਾਚੇ, ਉਹ ਐਨ ਸੰਘਣਾ ਪੂਰਾ।
ਉਹ ਬੀਜ ਮੈਂ ਲਿਆ ਤਾ, ਕਰਮਜੀਤ ਲਿਆ ਤਾ।
ਉਹ ਬੀਜ ਪੂਰਾ ਸੰਘਣਾ।
ਪੂਰਾ ਸੰਘਣਾ ਉਹ।
ਉਹ ਦੋ ਕਿਆਰੇ ਜਿਹੜੇ, ਇਹਦਾ ਛਿੱਦਾ ਬਹੁਤ ਆ।
ਛਿੱਦਾ ਯਾਰ, ਇਹ ਪਤਾ ਨਹੀਂ ਕਾਹਦੇ ਹੋਇਆ ਸਾਲਾ।
ਪਤਾ ਨਹੀਂ ਸਾਲਾ। ਇਹ ਐਤਕੀ ਪਹਿਲੀ ਵਾਰ ਐਤਕੀ
ਕਬੂਤਰਾਂ ਨੇ ਚੁੱਕਿਆ। ਪਰ ਰਾਇਆ ਨਹੀਂ ਮਿਲਿਆ ਯਾਰ, ਵਿੱਚ ਸਾਗ ਜੋਗਾ ਰਾਇਆ ਨਹੀਂ ਹੋਇਆ। ਨਾ ਹੋਈ ਆ ਤੋੜੀ ਆ।
ਕੱਲਾ ਬਰਸੀਨ ਹੀ ਰਹਿ ਗਿਆ।
ਬਰਸੀਨ ਵੀ ਮੈਂ ਕਹਿੰਦਾ ਅੱਧਾ ਸਾਲਾ ਬਰਸੀਨ ਵੀ ਚੁਗ ਲੈ ਕੇ ਘੁੱਗੀਆਂ ਘਟਾਣਾ।
ਉਦਾਂ ਇੱਕ ਗੱਲ ਆ, ਇਹ ਪਹਿਲੀ ਵਾਰ ਚਾਂਸ ਹੋਇਆ, ਨਹੀਂ ਅੱਗੇ ਬਰਸੀਨ ਪਰ ਮੀਂਹ ਜ਼ਰੂਰ ਪੈ ਜਾਂਦਾ, ਪਰ ਬਰਸੀਨ ਕਾਮਯਾਬ ਹੋ ਜਾਂਦਾ। ਐਤਕੀ ਪਹਿਲੀ ਵਾਰ ਹੋਇਆ, ਸੁੱਕ ਪੱਕ ਵਿੱਚ ਬੀਜਿਆ ਨਾਲੇ। ਪਤਾ ਨਹੀਂ ਹੁਣ ਕੀ ਚੱਕਰ ਹੋਇਆ।
ਕਹਿਰ ਤਾਂ ਆਉਂਦਾ ਬਰਸੀਨ ਪਰ ਯਾਰ, ਮੈਨੂੰ ਤਰਸ ਆਈ ਜਾਂਦਾ ਉਹਦੇ ਪਰ।
ਸਹੀ ਗੱਲ ਆ।
ਬੜਾ ਬੜਾ ਵੱਢ ਲੈ।
ਕਿਹੜਾ?
ਇੱਧਰ ਨੂੰ ਜਾਣ ਦੇ ਚਾਚਾ।
ਇਹ ਪਤਾ ਵੱਢ ਕੇ ਮੁੜ, ਇਹਦਾ ਵੱਢ ਕੇ ਖਹਿੜਾ ਛੁੱਟਣਾ ਤਾਂ ਵਾਢ ਹੋਣੀ ਦੂਈ।
ਹਾਂ।
ਜੇ ਹੁਣ ਆਪਾਂ ਮਾੜਾ ਛੱਡੀ ਗਏ ਨੇ ਫੇਰ ਆ ਜਾਣਾ। ਹੁਣ ਉਹਦਾ ਮੈਂ ਤਾਂ ਛੱਡਤਾ ਵੀ ਉਹਦੇ ਨਾਲ ਵੱਢ ਹੋ ਜੂਗਾ। ਉਹ ਪਰਲੇ ਦੇ ਨਾਲ ਵੱਢ ਹੋ ਜੂਗਾ।
ਅੱਧੀ ਕੁ ਪੰਡ ਹੈਗੀ ਉਹ।
ਇਹਦਾ ਵੱਢ ਕੇ ਖਹਿੜਾ ਛੁੱਟਣਾ ਚਾਹੇ ਮਾੜਾ ਚਾਹੇ ਤਕੜਾ।
ਉਹ ਹੋ ਗਿਆ, ਕੱਟ ਲਿਆ, ਮੈਨੂੰ ਵੀ ਪੰਡ ਚਕਾ ਦੋ।
ਹੈਂ?
ਮੈਨੂੰ ਵੀ ਪੰਡ ਚਕਾ ਦੋ।
ਬਸ ਚੱਲਦੇ ਇਕੱਠੇ ਹੀ ਹੁਣ।
ਬਸ ਠੀਕ ਹੈ।
2 ਕੁ ਮਿੰਟ ਹੋਰ ਲੱਗਣੇ ਆ।
ਨਾ ਚਕਾਇਆ, ਮੈਂ ਹੈਗਾ ਆ ਉਰੇ ਵੱਢਦਾ।
ਕਾਲੇ ਚਕਾਇਆ ਫਿਰ ਚਾਚੇ ਨੂੰ। ਚਕਾਇਆ।
ਚਕਾਇਆ।
ਕੋਈ ਤਾਂ ਵਿਹਲਾ ਹੋਵੇ।
ਹਾਂ।
ਹੁਣ ਜਾਣੀ ਆਏਂ ਆ ਵੀ ਜਿਹੜੀ ਆਹ ਹੁਣ ਠੰਡ ਜਿਹੀ ਪੈਣ ਲੱਗੀ, ਕਣਕਾਂ ਖਾਤਰ ਸਹੀ ਆ ਇਹ।
ਕਣਕਾਂ ਪਿਛੜਾ ਨਹੀਂ ਇਹਨੇ। ਹੁਣ ਕਣਕਾਂ ਖੜ ਗਈਆਂ ਮਿੱਤਰਾ।
ਨਹੀਂ ਤਾਂ ਗਰਮੈਸ਼ ਕਰਕੇ ਨਾ।
ਨਹੀਂ, ਇਹ ਕਣਕਾਂ ਰੂਹ ਦੀ ਕੰਨ ਦੇਖਣੇ ਨੂੰ।
ਹਾਂ।
ਨਾਲੀ ਚੜ੍ਹ ਗਈ।
ਹਾਂ, ਸਹੀ ਗੱਲ ਆ।
ਹੁਣ ਇੱਥੇ ਹੀ ਰੁਕ ਜਾਣੀ ਆ ਇਹ। ਇਹਦਾ ਬਹੁਤ ਫਰਕ ਪੈਣਾ।
ਆਹ ਕਣਕ 'ਚ ਪਤਾ ਨਹੀਂ ਰੇਹ ਪਾਇਆ ਵਾ ਇਹਨਾਂ ਨੇ, ਪਿਲਕਣ ਪੀਲੀ ਜਿਹੀ ਝਾਕਦੀ ਥੋੜ੍ਹੀ ਜਿਹੀ।
ਸਪਰੇਅ ਕਰਾਈ ਆ ਜੀ।
ਸਪਰੇਅ ਆ?
ਹਾਂ, ਇੱਕ ਮੈਂ ਦੇਖ ਲਿਆ ਵੀ ਜਿਹੜੀ ਥੱਲੇ ਸਪਰੇਅ ਕਰਦੇ ਨਾ ਆਪਾਂ ਬੀਜ ਦੀ ਸਾਰ।
ਆਹੋ।
ਜਿਹੜੀ ਬੀਜ ਦੀ ਸਾਰ ਕਰਦੇ ਆ ਸਪਰੇਅ ਸੁੱਕੇ ਹੀ ਏ।
ਆਹੋ।
ਵੀ ਅੱਜ ਬੀਜੀ, 24 ਘੰਟੇ ਚ ਕਰਨੀ ਹੁੰਦੀ ਆ।
24 ਘੰਟੇ ਹੁੰਦੀ ਆ ਉਹ।
ਉਹ ਸਪਰੇਅ ਸਭ ਤੋਂ ਵਧੀਆ ਹੈ।
ਵਧੀਆ ਉਹ ਰਿਜ਼ਲਟ?
ਉਹ ਵਧੀਆ ਰਿਜ਼ਲਟ ਹੈ, ਦੇਖ ਲਿਆ ਅੱਜ ਤਾਂ ਹੁਣ।
ਆਪਾਂ ਨੇ ਨਹੀਂ ਕਰੀ।
ਮੈਂ ਕਰੀ ਨਹੀਂ ਹੈਗੀ।
ਹਾਂ।
ਜਿਹੜੀ ਹੋਰ ਦੇ ਦੇਖ ਲਿਆ। ਅੱਗੇ ਕਰਦਾ ਟਾਵਾਂ ਟਾਵਾਂ। ਹੁਣ ਆਪਣੇ ਨਾਲ ਰਾਜੇ ਨੇ ਸਰਬਜੀਤ ਨੇ ਵੀ ਕਰੀ ਵੀ ਹੈ।
ਹੁਣ ਹਰੇਕ ਹੀ ਕਰਦਾ।
ਸਮਝਿਆ?
ਬੀਜ ਦੇ ਨਾਲੇ ਉਹ ਥੈਲੀਆਂ ਦੇ ਨਾਲੇ ਪੁੜੀਆਂ ਦੇ ਦਿੰਦੇ ਉਹ, ਵੀ ਕਰ ਦਿਓ ਇਹਨੂੰ ਬਸ।
ਉਹਦਾ ਚੱਕਰ ਪਤਾ ਕਿਆ ਹੈ?
ਹਾਂ।
ਹੁਣ ਉਹ ਜਦ ਮੌਸਮ ਦਾ ਉਹਦਾ ਕੋਈ ਚੱਕਰ ਨਹੀਂ ਹੈਗਾ।
ਹਾਂ।
ਹੁਣ ਤਾਂ ਮੌਸਮ ਨੂੰ ਬੰਦਾ ਉਈਓ ਚੜਾ ਲੈਂਦਾ, ਗੁੱਲੇ ਦਾ ਗੋਡਾ ਗੋਡਾ ਹੋ ਜਾਣਾ। ਜਾਂ ਕਹਿਣਾ ਮੌਸਮ ਆ, ਨਾ ਤਾਂ ਸਪਰੇਅ ਕਰਨ ਜੋਗਾ ਤੂੰ ਇਹੋ ਜਿਹਾ।
ਸਹੀ ਗੱਲ ਆ।
ਨਾ ਪਾਣੀ ਲਾਉਣ ਜੋਗਾ ਹੈ।
ਤਾਂ ਫੇਰ ਮਾਰਦੇ ਆ। ਉਹ ਸਪਰੇਅ ਵਧੀਆ ਯਾਰ, ਗਾਹਾਂ ਨੂੰ ਉਹੀ ਘਰੇ ਕਰਨੀ ਆ।
ਸਹੀ ਗੱਲ ਆ। ਬਾਕੀ ਹੁਣ ਕਾਲੇ ਨੂੰ ਪੁੱਛ ਲੈਂਦੇ ਇਹਨਾਂ ਦੇ ਏਰੀਏ 'ਚ ਕਿੱਦਾਂ ਉੱਧਰ, ਇਹਨਾਂ ਦੇ ਵੀ ਉੱਧਰ ਬਹੁਤ ਨੇ ਕਰੀ ਆ ਨਾਲੇ ਉਹ।
ਹਾਂ।
ਇਹਨੇ ਨੀ ਕਰੀ ਜਾਣੀ, ਇਹਨੇ ਤਾਂ ਬਾਅਦ 'ਚ ਕਰੀ ਆ, ਪਿਛਲੇ ਤੇ ਪਿਛਲੇ ਨਾ 2-3 ਕੁ ਹਫ਼ਤੇ ਹੋ ਗਏ ਜਦ ਕਰੀ ਅਸੀਂ।
ਇੱਕ ਅੱਧੀ ਕੰਪਨੀ ਨੇ ਕੱਢੀ ਤੀ ਇਹ।
ਹਾਂ।
ਹੁਣ ਹਰੇਕ ਨੇ ਹੀ ਕੱਢਤੀ। ਸਮਝਿਆ ਗੱਲ?
ਸਹੀ ਗੱਲ।
ਜਦ ਮਹਿੰਗੀ ਵੀ ਤੀ, ਹੁਣ ਫਰਕ ਪੈ ਗਿਆ ਰੇਟ ਦਾ।
ਹਾਂ।
ਜਾਣੀ ਕਰੇ ਵਧੀਆ ਹੀ ਸਪਰੇਅ, ਘਟੀਆ ਨਾ ਕਰੇ ਕਦੇ ਵੀ।
ਸਹੀ ਗੱਲ ਆ।
ਠੀਕ ਨੀ? ਇਹਦਾ ਰਿਜ਼ਲਟ ਆਪਾਂ ਨੇ ਦੇਖਿਆ ਪਿਆ।
ਇਹ ਕਿਹੜੇ ਬਾਰ-ਬਾਰ ਹੋਣੀ ਨਾਲੇ।
ਹਾਂ।
ਇੱਕ ਵਾਰ ਪੈਸੇ ਲੱਗਦੇ ਆ, 6 ਮਹੀਨੇ ਦੀ ਫਸਲ ਆ, ਨਹੀਂ? ਜੇ ਹੁਣ ਉਹਦੇ ਉੱਪਰ ਤੇ ਬਚਤ ਕਰੀ ਗਏ, ਮੁੜ ਕੇ ਕੱਢਣਾ ਕੀ ਆ?
ਉਹੀ ਗੱਲ ਹੈ।
ਹੈ ਕਾਲੇ, ਜਿਹੜੀ ਉਹ 24 ਘੰਟੇ ਵਾਲੀ ਸਪਰੇਅ ਆ, ਤੈਂ ਵੀ ਨੀ ਤੀ ਕਰੀ ਹੋ, ਹਨਾ? ਤੁਹਾਡੇ ਉੱਧਰ ਬਹੁਤ ਨੇ ਕਰੀ ਹੋਈ ਆ, ਕੀ ਰਿਜ਼ਲਟ ਆ?
ਰਿਜ਼ਲਟ ਵਧੀਆ ਬਾਈ ਉਹਦਾ।
ਰਿਜ਼ਲਟ ਬਹੁਤ ਵਧੀਆ।
ਬਹੁਤ ਵਧੀਆ।
ਵਧੀਆ ਨਾ? ਆਪਾਂ ਘੋਲ ਕਰ ਗਏ ਉਦੋਂ ਥੋੜ੍ਹੀ ਜਿਹੀ।
ਮੇਰੇ ਲਾਗ ਰੈਨੋਵਾਲ ਨੇ ਉੱਪਰਲੇ ਪਾਸੇ।
ਹਾਂ।
ਯਾਰ ਕਰੀ ਹੋਈ ਹੈ।
ਹਾਂ।
ਕਰੀ ਹੋਈ ਨਹੀਂ ਬਾਅਦ ਚ।
ਹਾਂ ਬਈ।
ਵਧੀਆ, ਵਧੀਆ ਗੱਲ ਤਾਂ ਆਹ ਹੈ ਵੀ ਆਪਾਂ ਨੂੰ ਮੌਸਮ ਦੇਖਣ ਦੀ ਲੋੜ ਨਹੀਂ।
ਹਾਂ।
ਸਮਝਿਆ ਗੱਲ? ਜਦੋਂ ਮੌਸਮ ਦੇਖਣ ਦੀ ਲੋੜ ਨਹੀਂ ਹੁਣ, ਆਹ 10 ਦਿਨ ਧੁੱਪਾਂ ਨਾ ਨਿਕਲੇ, ਗੋਡੇ ਗੋਡੇ ਗੁੱਲੀ ਡੰਡਾ ਉੱਪਰ ਹੋ ਜਾਣਾ ਕਣਕ ਤੇ।
ਸਹੀ ਗੱਲ ਆ।
ਹੈ ਕਿ ਨਹੀਂ? ਉਹ ਜਦੇ ਉਹਨੇ ਰੋਕ ਲੈਣਾ। ਬਹੁਤ ਫਾਇਦਾ ਉਹਦਾ।
ਉਹ ਕੰਪਨੀਆਂ ਨੇ ਕੱਢੀ ਕਿਸੇ ਮਕਸਦ ਕਰਕੇ ਹੀ ਆ ਉਹ, ਕਿ ਨਹੀਂ?
ਠੀਕ ਆ ਯਾਰ।
ਤਾਂ ਹੀ ਕਹਿੰਦੇ ਉਹ ਵੀ ਤਾਂ।
ਹਾਂ।
ਯਾਰ ਐਂ ਤਾਂ ਮਨਦੀਪ, ਵੀ ਜੇ ਆਪਾਂ ਸਪਰੇਅ ਕਰ ਦਿੰਦੇ, ਜੇ ਦੁਬਾਰਾ ਫੇਰ ਗੁੱਲੀ ਡੰਡਾ ਹੋ ਜਾਂਦਾ, ਫੇਰ ਆਹ ਕਰਨੀ ਪੈਣੀ, ਮੈਂ ਤਾਂ ਘੋਲ ਕਰ ਗਿਆ।
ਹਾਂ। ਹਾਂ, ਸਹੀ ਗੱਲ ਆ। ਮੈਂ ਕਹਿੰਦਾ ਦਿੱਤਾ ਤਾਂ ਹੈ ਤੀਆਂ ਉਹਨੇ ਪੁੜੀਆਂ ਨਾਲ ਆਪਾਂ ਨੂੰ ਬੀਜ ਦੇ।
ਹਾਂ।
ਆਪਾਂ ਹੀ ਲੈ ਕੇ ਆਏ ਤੇ ਇੱਥੇ ਮਨਸੂਬੇ ਤੇ ਬੀਜ।
ਹਾਂ।
ਬਾਅਦ ਚੋਂ ਕਿਹੜਾ ਹੱਥ ਪੈਰ ਫੜਾਉਂਦੇ ਆ ਇਹ?
ਬਾਅਦ ਚ ਨਹੀਂ, ਸਹੀ ਗੱਲ ਆ।
ਇਹਨਾਂ ਤੇ ਵੀ ਮੈਂ ਦੇਖ ਲਿਆ ਮਨਦੀਪ। ਬਿੱਲ ਲਵੇ ਪੱਕਾ।
ਉਹ ਦੇਖ ਲੈ ਹੁਣ ਕਿੰਨਾ ਕੁ ਵੱਢਣਾ ਹੋ ਗਿਆ।
ਚਾਚੇ ਹੋ ਗਏ, ਰਹਿਣ ਦੇ ਬਸ।
ਮੈਂ ਤਾਂ ਉਹ ਲਿਆਣਾ ਹੈ।
ਨਾ, ਨਾ ਕਹਿਰ ਕਰ, ਬਹੁਤ ਆ, ਬਹੁਤ ਆ।
ਆਹ ਹੋ ਗਿਆ। ਕਹਿਰ ਤਾਂ ਜਿੰਨਾ ਮਰਜ਼ੀ ਕਰਾ ਲੈ, ਕੱਲ੍ਹ ਨੂੰ ਫਿਰ ਤੂੜੀਓ ਪਊਗੀ। ਕਹਿਰ ਵੀ ਤਾਂ ਜਿੰਨਾ ਮਰਜ਼ੀ ਕਰਾ ਲੈ, ਠੀਕ ਨੀ ਗੱਲ?
ਤਾਂ ਹੀ ਕਹਿੰਦਾ ਵੀ ਨਾ ਕਹਿਰ ਕਰ।
ਹਾਂ, ਤੇ ਕੱਲ੍ਹ ਤੂੜੀਓ ਪਊਗੀ।
ਬਸ ਕਰ ਹੁਣ।
ਹਾਂ, ਜਵੀ ਹੈਗੀ ਆ, ਬੰਦੇ ਨੂੰ ਪੁੱਛੂੰਗਾ ਮੈਂ।
ਅੱਛਾ।
ਉਹਨੂੰ ਕਹੋ ਜੇ ਭਾਈ ਜਵੀ ਚਾਹੀਦੀ ਸਾਡੇ ਵੱਢ ਲਈ ਉਨੀ।
ਹਾਂ।
ਠੀਕ ਨੀ ਗੱਲ?
ਹਾਂ।
ਵੀ ਨੇ ਬਰਸੀਮ ਭਾਈ ਜੇ ਇੱਕਣੇ ਵਢਾਉਣੀ ਆ ਵੀ ਗਰੀਬੀ, ਉਹ ਤਾਂ ਦੇਖ ਲੈ ਤੇਰੀ ਮਰਜ਼ੀ ਆ।
ਕਿਹਦੇ ਕੋਲ ਆ?
ਹੈਗੀ ਆ ਬੰਦੇ ਕੋਲ।
ਅੱਛਾ। ਠੀਕ ਆ।
ਨਹੀਂ, ਹੁਣ ਪੱਕੜ ਜੀ ਹੋ ਜਾਣੀ ਆ ਅਗਲੇ ਦੀ।
ਹਾਂ, ਸਹੀ ਗੱਲ ਆ।
ਨਰਮ ਵਢਾ ਦੂੰਗੇ ਜਵੀ ਅਸੀਂ।
ਨਾ ਨਾ, ਸਹੀ ਆ। ਹਾਂ। ਆ ਹੁਣ ਕਿਸੇ ਨਾ ਕਿਸੇ ਦਾ ਬੋਤਾ ਸਾਰਨਾ ਹੀ ਆ।
ਕੱਲ੍ਹ ਰੇਹ ਸਿੱਟਿਆ ਇਹਦੇ ਚ।
ਹੁਣ ਆਪਾਂ ਐਂ ਕਰਾਂਗੇ, ਇਹ ਚ ਵੀ ਸਿੱਟਣਾ ਪੈਣਾ ਆਪਾਂ ਨੂੰ।
ਮੈਂ ਸਿੱਟ ਦੇਣਾ ਵੱਢ ਕੇ, ਕੱਲ੍ਹ ਨੂੰ ਵੱਢ ਦੇਣਾ ਬਸ ਪਰਸੋਂ ਨੂੰ।
ਇਹ ਪਾਣੀ ਲਾ ਕੇ ਯੂਰੀਆ ਮਾਰ ਦੇਖੀ ਉਹਨੂੰ।
ਪਾਤਾ ਰੇਹ ਚ?
ਪਾਤਾ ਉਹਦੇ ਮੈਂ।
ਸਾਰੇ ਚ ਪਾਤਾ। ਬਸ ਆਹੀ ਕਿਆਰਾ ਰਹਿੰਦਾ।
ਆਹੀ ਰਹਿੰਦਾ, ਉਦੋਂ ਹੋ ਗਿਆ, ਇੰਨਾ ਤਾਂ ਹੋ ਗਿਆ। ਹੋ ਗਿਆ ਇੰਨਾ ਕਿ ਜਵੀ ਵੱਢ ਲੂੰਗੇ ਯਾਰ।
ਮੈਂ ਕਹਿੰਦਾ ਉਹ ਇਹਦੇ ਨਾਲੋਂ ਜ਼ਿਆਦਾ ਛੇਤੀ ਉੱਠਦਾ, ਹੈਨਾ?
ਹਾਂ।
ਹਾਂ।
ਉਹਦਾ ਫਰਕ ਹੈ।
ਸਹੀ ਗੱਲ ਆ।
ਅੱਛਾ, ਉਹਦੇ ਮੈਂ ਕਹਿੰਦਾ ਡਾਇਆ ਵੀ ਨਹੀਂ ਪਾਇਆ, ਮੈਂ ਡਾਇਆ ਪਾਇਆ ਤਾ ਥੋੜਾ।
ਹਾਂ, ਉਹ ਚ ਨਹੀਂ ਕੁਛ ਵੀ ਪਾਇਆ।
ਕੁਛ ਨਹੀਂ ਪਾਇਆ।
ਇਹ ਚ ਅੱਧਾ ਟੋਟਾ ਪਾਇਆ ਤਾ ਆਪਾਂ ਨੇ।
ਮੈਂ ਅੱਧਾ ਟੋਟਾ ਡਾਇਆ ਦਾ।
ਹਾਂ, ਅੱਧਾ ਟੋਟਾ
ਪਾਇਆ। ਕੁਛ ਵੀ ਨਹੀਂ ਪਾਇਆ, ਸਾਲਾ ਉੱਪਰ ਜਾਂਦਾ ਉਹ।
ਹੈਂ? ਉਹ ਤਾਂ ਬਸ ਉਦਾਂ ਹੀ ਪਾਣੀ ਛਿੱਟਾ ਜਿਹਾ ਦੇਤਾ ਬਸ, ਪਾਣੀ ਛੱਡ ਕੇ ਬਸ। ਨਾ ਉਹਦੀ ਰਾਖੀ ਕਰੀ ਆ, ਨਾ ਲੈਣ ਨਾ ਦੇਣ।
ਬੀਜ ਦਾ ਫਰਕ ਹੈ, ਇਹਦਾ ਪਟਾਰਾ ਦੇਖ ਕਿਹੋ ਜਿਹਾ, ਉਹਦਾ ਦੇਖ। ਇਹਦਾ ਹੀ ਫਰਕ ਹੈ।
ਇੱਥੇ ਤਾਂ ਬੰਗਲਿਆਂ ਨੇ ਬਹੁਤ ਕੁੱਟਾਇਆ ਮੈਨੂੰ।
ਇੱਥੇ ਅਸੀਂ 2:30-3 ਵਜੇ ਤੱਕ ਬੈਠੇ ਰਹੇ ਵੀ ਕੋਈ ਚੁਗ ਨਾ ਜਾਵੇ।
ਨਹੀਂ ਆਇਆ। ਅਗੇਤਾ ਬਰਸੀਨ ਤਾਂ ਬਾਈ ਇਹ।
ਹਾਂ, ਵੀ ਚੁਗ ਨਾ ਜਾਵੇ ਬੰਗਲੇ, ਸਾਲਾ ਫੇਰ ਵੀ ਮੁੱਲ ਨਹੀਂ ਪਿਆ।
ਥਾਂ ਥਾਂ ਹੋ ਗਿਆ ਬਰਸੀਨ ਇੰਨੇ ਨੂੰ। ਇਹ ਵੀ ਸਾਲਾ ਕਬੂਤਰਾਂ ਨਹੀਂ ਛੱਡਦੇ ਹੈਗੇ।
ਸਹੀ ਗੱਲ ਆ।
ਕਬੂਤਰ ਨਹੀਂ ਖਾਂਦੇ। ਬਸ ਹੋ ਗਿਆ।
ਕਾਲੇ ਤੂੰ ਵੀ ਮੈਂ ਕਹਿੰਦਾ ਬਹੁਤ ਟਾਈਮ ਬਾਅਦ ਕੱਖਾਂ ਨੂੰ ਹੱਥ ਲਾਇਆ ਹੋਣਾ ਕਾਲੇ ਨੇ।
ਹਾਂ, ਕਾਲਾ ਭੁੱਲਿਆ ਪਿਆ ਹੈ।
ਇਹ ਨਾ ਹੈ ਨਹੀਂ ਡੰਗਰ ਰੱਖੇ ਵੇ।
ਵਧੀਆ ਨਹੀਂ ਰੱਖੇ ਵੇ ਸਾਲੇ, ਕਿੱਲੋ 2 ਕਿੱਲੋ ਮੁੱਲ ਲੈ ਆਪਣਾ ਟੌਰ ਨਾਲ।
ਹੋਰ ਕਿਆ, ਦੋ ਪੈਕਟ ਲਿਆਉਂਦਾ ਇਹ ਬੇਰ ਕਾਲੇ, ਵਧੀਆ ਟਾਈਮ ਲੰਘ ਜਾਂਦਾ। ਤੇ ਨਹੀਂ, ਤਿੰਨ ਤਾਂ ਜਣੇ ਯਾਰ, ਇਹ ਆ ਬਾਪੂ ਆ ਬੇਬੇ ਇਹਦੀ।
ਹਾਂ, ਠੀਕ ਹੈ। ਫਿਰ ਇਹ ਕਰਦਾ ਦੁਕਾਨ ਯਾਰ, ਕੱਖ ਕੌਣ ਵੱਢੂਗਾ?
ਗੱਲ ਤਾਂ ਉਹੀ ਆ ਨਾ ਫਿਰ, ਇੱਕ ਪਾਸੇ ਇੱਕ ਪਾਸੇ ਹੀ ਹੋ ਹੁੰਦਾ।
ਕੁਛ ਦੇਖਣਾ ਪੈਂਦਾ। ਇਹਨੇ ਖੋਲ੍ਹਣੀ ਦੁਕਾਨ ਜਾ ਕੇ।
ਹਾਂ।
ਗੱਡੀਆਂ ਸਵਾਰਦਾ।
ਹਾਂ।
ਹੁਣ ਕੱਖ ਕੌਣ ਵੱਢੂ ਫਿਰ ਇਹਦੇ?
ਉਹੀ ਤਾਂ ਗੱਲ ਆ ਨਾ।
ਇਹ ਕੱਖਾਂ ਕਿਹਨੂੰ ਦੇਖਣਾ, ਮੇਰੇ ਮੈਸਾਂ ਭੁੱਖੀਆਂ ਰਹਿਣ, ਹੁਣ ਮੈਂ ਤਸੱਲੀ ਨਾਲ ਤਾਂ ਬੈਠਾ।
ਬਾਜੀ ਵਾਲਾ ਕੰਮ ਹੈ, ਜਾਂ ਸਾਝਰੇ ਤੜਕੇ ਉੱਠ ਕੇ ਜਾਂ ਸ਼ਾਮ ਨੂੰ।
ਯਾਰ, ਡੰਗਰਾਂ ਦਾ ਤਾਂ ਨਾ ਚਾਹੇ ਤੂੰ ਦੋ ਰੱਖ ਲਾ, ਚਾਹੇ 10 ਰੱਖ ਲਾ, ਬੰਦਾ ਇੱਕ ਪੱਕਾ ਚਾਹੀਦਾ ਡੰਗਰਾਂ ਦੇ।
ਹੋਰ।
ਚਾਹੇ ਤੂੰ ਇੱਕ ਰੱਖ ਲੈ, ਚਾਹੇ 10।
ਹਾਂ।
ਕੱਖ ਉਹਨੂੰ ਵੀ ਵੱਢਣੇ ਪੈਣੇ ਆ, ਕੱਖ ਉਹਨੂੰ ਵੀ ਵੱਢਣੇ ਪੈਣੇ ਆ। ਬਾਕੀ ਅੱਜ ਕੱਲ੍ਹ ਕੰਮ ਉਦਾਂ ਮਤਲਬ ਹੈ ਵੀ ਨਹੀਂ ਹੈ, ਕਰਾਉਣ ਵਾਲਾ ਵੀ ਨਹੀਂ ਕੋਈ ਲੱਭਦਾ ਹੈਗਾ।
ਕਰਾਉਣੇ ਵਾਲੇ ਤੇ ਜਦ ਤੇ ਯਾਰ ਆਹ ਆਟਾ ਦਾਲ ਜੀ ਮਿਲਣ ਲੱਗੀ ਆ। ਜਦ ਤੇ ਛੱਡ ਗਏ।
ਗੱਲ ਸਹੀ ਆ, ਸਹੀ ਗੱਲ ਆ।
ਨਹੀਂ, ਅੱਗੇ ਜਿਹਨੂੰ ਮਰਜ਼ੀ ਫੜ ਲਾ, ਹਰੇਕ ਤੁਰ ਪੈਂਦਾ ਤਾ।
ਹਾਂ।
ਪੱਕੀ ਗੱਲ ਆ ਬਾਈ।
ਬਾਕੀ ਬਾਈ ਆਪਣੀ ਆਪਣੀ ਸੋਚ ਦਾ ਫਰਕ ਹੁੰਦਾ। ਹੁਣ ਜਿਨ੍ਹਾਂ ਨੇ ਮਿਹਨਤ ਕਰਨੀ, ਉਹਨਾਂ ਨੇ ਕਰੀ ਓ ਜਾਣੀ ਐ, ਕਿ ਨਹੀਂ?
ਬਾਕੀ ਗੱਲ ਐ।
ਬਾਕੀ ਹੁਣ ਜਿਹਨੇ ਨਹੀਂ ਕਰਨੀ, ਉਹਨੂੰ ਚਾਹੇ ਕੁਛ ਵੀ ਨਹੀਂ ਮਿਲਦਾ, ਉਹਨੇ ਕਰਨੀ ਓ ਨਹੀਂ। ਉਹਦੇ ਕੋਲ ਨਾ ਕਰਨੇ ਦੇ ਵੀ 100 ਬਹਾਨੇ ਆ।
ਹੋਰ।
ਜਿਹਨੇ ਕਰਨੀ ਆ, ਉਹਦੇ ਕੋਲ ਕਰਨੇ ਦੇ ਉਹ ਆ।
ਕਣਕ ਆਪਣੀ ਸਾਰੀ ਜੰਮੀ ਆ ਹੁਣ।
ਹਾਂ ਵੀ ਤੁਰ ਵੀ।
ਕੱਲ੍ਹ ਨੂੰ ਜ਼ਿਆਦਾ।
ਨਿੰਦਰ ਵਾਲੀ ਵੀ ਵਧੀਆ ਜੰਮੀ ਹੋਈ ਆ। ਹੈਂ? ਨਿੰਦਰ ਵਾਲੀ ਵੀ ਐਨ ਵਧੀਆ।
ਦੇਖਦੇ ਯਾਰ, ਪੱਤੇ ਕੱਢਣੇ ਉਹਦੇ।
ਕੱਢ ਦਾਂਗੇ। ਮਾੜੀ ਜਿਹੀ ਧੁੱਪ ਜਿਹੀ ਨਿਕਲੇ ਨਾ।
ਫੇਰ। ਤਾਂ ਨਿਕਲਦੇ ਨਹੀਂ ਹੁਣ।
ਹਾਂ।
ਓਸ ਪੈਂਦੀ ਤਾਂ ਉੱਡਣਾ ਹੀ ਨਹੀਂ।
ਉੱਡਣੇ ਨਹੀਂ ਹੈਗੇ, ਗੱਲ ਇਹੀ ਆ।
ਓਸ ਬਹੁਤ ਗਿਰੀ ਵੀ ਐ, ਕਿੱਥੇ ਨੂੰ ਉੱਡ ਜੂਗਾ ਪੱਤਾ?
ਸਹੀ ਗੱਲ ਆ। ਆਹ ਕਣਕ ਆ ਵੀ ਬਹੁਤ ਟੌਪ ਦੀ ਖੜੀ ਆ, ਪਰ ਸਾਲਾ ਪੱਤਾ ਬਹੁਤ ਆ। ਆਹ ਰੇਤੇ ਵਾਲੀ।
ਉਹ ਵੀ ਨਿਕਲ ਸਕਦੇ ਆ।
ਉਹ ਵੀ ਨਿਕਲੂਗੇ, ਪਰ ਉਹ ਨਾ ਆਪਾਂ ਐਂ ਕਰਾਂਗੇ, ਜੇ ਤਾਂ ਧੁੱਪ ਨਿਕਲ ਗਈ ਤਾਂ ਠੀਕ ਆ, ਨਹੀਂ ਤਾਂ ਫਿਰ ਦੋ ਤਿੰਨ ਸੂਏ ਜੇ ਲੈ ਕੇ ਨਾ।
ਸੂਏ ਨਾਲ ਕੁਛ ਨਹੀਂ ਹੋਣਾ।
ਹਾਂ, ਪਰ ਬਾਹਲੇ ਆ।
ਤਾਂ ਇੰਨੇ ਨੂੰ ਕਣਕ ਨੇ ਪੱਕ ਜਾਣਾ, ਜਾਂ ਨੂੰ ਸੂਏ ਨਾਲ ਨਿਕਲਣਾ ਏ ਪੱਤਾ।
ਆ, ਇਹ ਤਾਂ ਹੈ।
ਜਾਂ ਨੂੰ ਕਣਕ ਪੱਕ ਜਾਣੀ।
ਉਹ ਚ ਤਾਂ ਬਹੁਤ ਆ। ਉਹ ਚ ਤਾਂ ਮੰਨ ਕੇ ਚੱਲ ਥੱਲੇ ਧਰਤੀ ਦਿਖਦੀ ਨਹੀਂ ਇੰਨਾ ਪੱਤਾ।
ਹਾਂ।
ਪਰ ਕਣਕ ਉੱਠ ਖੜੀ ਉਹ, ਕਣਕ ਨਹੀਂ ਦੱਬੀ। ਹਾਂ।
ਉੱਪਰ ਜਾ ਰਹੀ ਕਣਕ।
ਕਣਕ ਨਹੀਂ ਦੱਬੀ ਹੈਗੀ।
ਆਹ ਨਿਕਲ ਸਕਦੇ ਆ। ਉਹ ਆਹ ਨਿਕਲ ਸਕਦੇ ਪੱਤੇ।
ਹਾਂ, ਇਹ ਕੱਢ ਦਾਂਗੇ।
ਇਹ ਜਿਹੜਾ ਆਪਣੇ ਮੁੰਡੇ ਚ ਬੀਜੀ ਆ।
ਇਹ ਕੱਢ ਦਾਂਗੇ।
ਹਾਂ, ਇਹਨਾਂ ਨੂੰ ਕੱਢ ਦੂੰਗੇ।
ਠੀਕ ਆ।
ਠੀਕ ਨਹੀਂ?
ਹਾਂ।
ਚੱਲੀਏ ਫਿਰ ਹੁਣ?
ਚਲੋ ਜੀ, ਦੇਖਦੇ ਹਾਂ ਜੀ ਫਿਰ। ਮਿਲਦੇ ਕਿਸੇ।
ਵੀਡੀਓ 'ਚ।
ਹਾਂ ਜੀ, ਦੇਖਿਓ ਮਾੜੀ ਜਿਹੀ ਆਹ ਨਾ ਬਾਈ ਕੁਆਲਿਟੀ ਦੱਸਿਓ ਵੀ ਕਿੱਦਾਂ ਸਹੀ ਆ ਇਹ ਵੀਡੀਓ ਦੀ, ਹੈ ਨਾ?
ਹਾਂ।
ਦੇਖ ਕੇ ਦੱਸਿਓ ਫਿਰ, ਕਮੈਂਟ ਜ਼ਰੂਰ ਕਰਿਓ। ਚੰਗਾ ਜੀ, ਸਤਿ ਸ੍ਰੀ ਅਕਾਲ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।